ਇਹ ਜਿਹੜਾ ਮਹੀਨਾ ਹੁੰਦਾ ਹੈ, ਸਭ ਤੋਂ ਅਹਿਮ ਹੁੰਦਾ ਪੰਜਾਬ ਦੇ ਲਈ, ਖਾਸ ਤੌਰ ਦੇ ਉੱਤੇ ਪੰਜਾਬ ਦੀ ਕਿਸਾਨੀ ਵਾਸਤੇ। ਪਰ ਪੰਜਾਬ ਸਰਕਾਰ ਨੇ ਹਜੇ ਤੱਕ ਖਰੀਦ ਦੇ ਕੋਈ ਪੁਖਤਾ ਪ੍ਰਬੰਧ ਹੀ ਨਹੀਂ ਕੀਤੇ ਹੈਗੇ। ਜਿਹੜੇ ਪ੍ਰਬੰਧ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਜਿਨ੍ਹਾਂ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਪੰਜਾਬ ਸਰਕਾਰ ਹੁਣ ਜਾਗੀ ਆ। ਹਜੇ ਤੱਕ ਤਾਂ ਏਜੰਸੀਆਂ ਨੂੰ ਅਲਾਟਮੈਂਟਾਂ ਹੀ ਨਹੀਂ ਕੀਤੀਆਂ ਗਈਆਂ ਹੈਗੀਆਂ ਮੰਡੀਆਂ ਦੀਆਂ। ਤੇ ਮੈਂ ਸਮਝਦਾ ਹਜੇ ਕੋਈ ਬੋਲੀ ਦਾ ਪ੍ਰਬੰਧ, ਜਿਹੜਾ ਮੰਡੀਆਂ ਦੇ ਵਿੱਚ ਫਸਲ ਆਉਣੀ ਸ਼ੁਰੂ ਹੋ ਗਈ, ਹਜੇ ਤੱਕ ਕੀਤਾ ਨਹੀਂ ਗਿਆ। ਤੇ ਫਿਰ ਜਿਹੜਾ ਰੇੜਕਾ ਪਿਆ ਹੋਇਆ ਸ਼ੈਲਰ ਵਾਲਿਆਂ ਦਾ, ਆੜ੍ਹਤੀ ਵਾਲਿਆਂ ਦਾ, ਉਹਨੂੰ ਮੁਕਾਉਣ ਲਈ ਕੋਈ ਯਤਨ ਪੰਜਾਬ ਦੀ ਸਰਕਾਰ ਵੱਲੋਂ ਨਹੀਂ ਕੀਤੇ ਗਏ। ਮੈਂ ਸਮਝਦਾ ਵੀ ਜਿਹੜਾ ਕੇਂਦਰ ਨਾਲ ਵੀ ਇਸ਼ੂ ਹੈਗੇ ਨੇ ਸ਼ੈਲਰ ਦੇ ਜਾਂ ਆੜ੍ਹਤੀਆਂ ਦੇ, ਉਹਨੂੰ ਰਿਜ਼ੋਲਵ ਕਰਨਾ ਚਾਹੀਦਾ ਸੀਗਾ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਸੀ ਆਪਣੇ ਸਟੇਟ ਇਸ ਇਸ਼ੂ ਨੂੰ ਲੈ ਕੇ। ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਦੇ ਨਾਲ ਤਾਲਮੇਲ ਕਰਕੇ ਕੇਂਦਰ ਦੇ ਨਾਲ ਇਸ ਮਿਸ਼ਨ ਨੂੰ ਇਸ ਇਸ਼ੂ ਨੂੰ ਸੌਰਟ ਆਊਟ ਕਰਾਉਣਾ ਚਾਹੀਦਾ ਸੀਗਾ। ਜਿਹੜੇ ਭਾਸ਼ਣ ਦੇ ਦੇ ਕੇ ਉਹ ਸਾਨੂੰ ਸੁਣਾਉਂਦੇ ਨੇ, ਪੰਜਾਬ ਦੇ ਲੋਕਾਂ ਨੂੰ ਸੁਣਾਉਂਦੇ ਨੇ ਵੀ ਦਿੱਲੀ ਇਦਾਂ ਕਰ ਰਹੀ ਹੈ, ਇਦਾਂ ਕਰ ਰਹੀ ਹੈ, ਉਹ ਤਾਂ ਸਾਨੂੰ ਪਤਾ। ਪਰ ਮਸਲਾ ਇਹ ਆ ਵੀ ਡਿਊਟੀ ਉਹਨਾਂ ਦੀ ਸੀ ਵੀ ਉਹ ਇਸ ਮਸਲੇ ਇਹਨਾਂ ਮਸਲਿਆਂ ਦਾ ਹੱਲ ਕਰਦੇ। ਹੁਣ ਭਾਵੇਂ ਸ਼ੈਲਰ ਇੰਡਸਟਰੀ ਆ, ਵੈਸੇ ਤਾਂ ਮੰਡੀਕਰਨ ਢਾਂਚਾ ਜਿਹੜਾ, ਇਹੀ ਕਿਤੇ ਨਾ ਕਿਤੇ ਇਸ ਢਾਂਚੇ ਨੂੰ ਹੀ ਤੋੜਨ ਦੇ ਜਿਹੜੇ ਯਤਨ ਨੇ, ਉਹ ਸਾਹਮਣੇ ਸਪਸ਼ਟ ਰੂਪ ਵਿੱਚ ਉਹਦੇ ਸ਼ੰਕੇ ਨੇ ਜਿਹੜੇ, ਜਿਵੇਂ ਪਹਿਲਾਂ ਵੀ ਗੱਲਾਂ ਬਾਤਾਂ ਹੋਈਆਂ, ਉਹ ਜ਼ਾਹਰ ਹੋ ਰਹੇ ਨੇ। ਜਿਵੇਂ ਖਾਸ ਤੌਰ ਦੇ ਉੱਤੇ ਸ਼ੈਲਰ ਇੰਡਸਟਰੀ ਆ, ਜੇ ਸ਼ੈਲਰ ਇੰਡਸਟਰੀ ਨਹੀਂ ਹੋਊਗੀ ਫਿਰ ਝੋਨਾ ਕਿਵੇਂ ਚੱਕਿਆ ਜਾਇਆ ਕਰੂਗਾ? ਸੋ ਸਿੱਧੇ ਢੰਗ ਦੇ ਨਾਲ ਇਸ ਇੰਡਸਟਰੀ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੇਖੋ, ਸਰਕਾਰ ਨੇ ਏਜੰਸੀਜ਼ ਰਿਕਮੈਂਡ ਕੀਤੀਆਂ ਹੁਣ ਵੀ ਤੁਸੀਂ ਫੋਰਟੀਫਾਈਡ ਰਾਈਸ ਜਿਹੜਾ ਮਿਕਸ ਕਰਦੇ ਹੁੰਦੇ ਆ ਆਪਾਂ ਝੋਨੇ ਦੇ ਵਿੱਚ, ਚਾਵਲ ਦੇ ਵਿੱਚ, ਵੀ ਤੁਸੀਂ ਉਹ ਫੋਰਟੀਫਾਈਡ ਰਾਈਸ ਇਹਨਾਂ ਏਜੰਸੀਜ਼ ਕੋਲੋਂ ਚੱਕਣਾ। ਫਰਮਾਂ ਰਿਕਮੈਂਡ ਕਰਕੇ ਦੇਤੀਆਂ, ਲਿਸਟਡ ਕਰਤੀਆਂ ਤੇ ਉਹਨਾਂ ਕੋਲੋਂ ਚੱਕਿਆ ਹੋਇਆ ਫੋਰਟੀਫਾਈਡ ਰਾਈਸ ਫੇਰ ਉਹ ਚੱਕੇ ਰਿਜੈਕਟ ਕਰਤੇ। ਹੁਣ ਸਰਕਾਰ ਨੇ ਆਪਣੀਆਂ ਏਜੰਸੀਆਂ ਜਿਹੜੀਆਂ ਰਿਕਮੈਂਡ ਵੀ ਉਹਨਾਂ ਨੇ ਕੀਤੀਆਂ ਤੇ ਫਿਰ ਉਹਨਾਂ ਏਜੰਸੀਆਂ ਦੇ ਮਾਲ ਨੂੰ ਹੀ ਆਪ ਰਿਜੈਕਟ ਕਰ ਦੇਵੇ। ਸੋ ਮੈਂ ਸਮਝਦਾ ਵੀ ਛੇ ਸੌ ਸ਼ੈਲਰਾਂ ਦੇ ਚੱਕੇ ਨੇ ਜਿਹੜੇ ਉਹ ਰਿਜੈਕਟ ਕੀਤੇ ਨੇ। ਇੱਕ ਚੱਕਾ ਜਿਹੜਾ ਹੈਗਾ ਉਹ ਵੀਹ ਬਾਈ ਲੱਖ ਦੇ ਕਰੀਬ ਲਾਸ ਇੱਕ ਸ਼ੈਲਰ ਵਾਲੇ ਨੂੰ ਪੈਂਦਾ। ਸੋ ਇਸ ਐਡੇ ਵੱਡੇ ਘਾਟੇ ਦੇ ਵਿੱਚੋਂ ਸ਼ੈਲਰ ਇੰਡਸਟਰੀ ਕਿਵੇਂ ਉਭਰੂਗੀ? ਬੜੀ ਵੱਡੀ ਘਾਟੇ ਦੇ ਵਿੱਚ ਸ਼ੈਲਰ ਇੰਡਸਟਰੀ ਇਸ ਸੀਜ਼ਨ ਦੇ ਵਿੱਚ ਗਈ ਹੈ ਜਿਹੜਾ ਲੰਘਿਆ। ਤੇ ਸੈਕੰਡ ਚੀਜ਼, ਸਪੇਸ ਦੀ ਬਹੁਤ ਵੱਡੀ ਪ੍ਰੋਬਲਮ ਆ। ਇਹਦੀ ਗੱਲ ਅਸੀਂ ਅੱਜ ਨਹੀਂ ਕਰ ਰਹੇ, ਇਹ ਅਗਾਹ ਅਸੀਂ ਪੰਜਾਬ ਸਰਕਾਰ ਨੂੰ ਅੱਜ ਤੋਂ ਮਹੀਨਾ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਅਗਾਹ ਕੀਤਾ ਸੀ ਵੀ ਬੜਾ ਔਖਾ ਸੀਜ਼ਨ ਹੋਣਾ, ਇਹਦੀਆਂ ਤਿਆਰੀਆਂ ਜੇ ਤੁਸੀਂ ਹੁਣ ਸ਼ੁਰੂ ਕਰੋਗੇ ਤਾਂ ਨੇਪਰੇ ਚਾੜ੍ਹੋਗੇ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਤੇ ਅੱਜ ਸਥਿਤੀ ਇਹ ਆ ਵੀ ਅੱਜ ਮੰਡੀਆਂ ਦੇ ਵਿੱਚ ਕੋਈ ਅਧਿਕਾਰੀ ਵੀ ਜਿਹੜਾ ਹੈਗਾ ਉਹ ਨਜ਼ਰ ਨਹੀਂ ਆ ਰਿਹਾ ਹੈਗਾ, ਸਰਕਾਰ ਹੀ ਨਜ਼ਰ ਨਹੀਂ ਆ ਰਹੀ ਹੈਗੀ। ਸਰਕਾਰ ਪ੍ਰਮਾਤਮਾ ਦੇ ਰਹਿਮੋ ਕਰਮ ਦੇ ਉੱਤੇ ਛੱਡਤੀ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਆੜ੍ਹਤੀਆਂ ਦੇ ਮਸਲੇ ਸੀ, ਭਾਵੇਂ ਲੇਬਰ ਦਾ ਇਸ਼ੂ ਸੀ ਵੀ ਲੇਬਰ ਬਹੁਤ ਘੱਟ ਆ, ਉਹ ਵਧਾਈ ਜਾਣੀ ਚਾਹੀਦੀ ਆ। ਤੇ ਫੇਰ ਸਭ ਤੋਂ ਵੱਡੀ ਗੱਲ ਆ ਵੀ ਆੜ੍ਹਤ ਜਿਹੜੇ ਨੂੰ ਢਾਈ ਪਰਸੈਂਟ ਆ, ਢਾਈ ਪਰਸੈਂਟ ਦੇ ਹਿਸਾਬ ਨਾਲ ਅਠਵੰਜਾ ਰੁਪਏ ਆੜ੍ਹਤ ਚਾਹੀਦੀ ਆ, ਪਰ ਮਿਲਦੀ ਛਿਆਲੀ ਰੁਪਏ ਆ। ਸੋ ਸਰਕਾਰ, ਜਦੋਂ ਤੁਸੀਂ ਢਾਈ ਰੁਪਏ ਰੱਖੀ ਹੋਈ ਆ, ਢਾਈ ਪਰਸੈਂਟ ਰੱਖੀ ਹੋਈ ਆ, ਤੇ ਫਿਰ ਤੁਸੀਂ ਦੋ ਪ੍ਰੋਪਰ। ਸੋ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਇਹ ਬੇਰੁਖੀ ਵਾਲਾ ਜਿਹੜਾ ਰਵੱਈਆ ਜਾਂ ਕਿਤੇ ਨਾ ਕਿਤੇ ਸ਼ੰਕੇ ਨੇ ਜਿਹੜੇ ਇਹ ਮੰਡੀਕਰਨ ਢਾਂਚੇ ਦੇ ਉੱਤੇ, ਉਹਨੂੰ ਖਤਮ ਕਰਨ ਦੇ ਉੱਤੇ ਜਿਹੜੀ ਸਾਫ਼ ਨਜ਼ਰ ਆ ਰਹੀ ਆ। ਪਰ ਇਹਦੇ ਵਿੱਚ ਜਿਹੜੀ ਸਾਡੇ ਸੂਬੇ ਦੀ ਕਿਸਾਨੀ ਪ੍ਰਧਾਨ ਸੂਬੇ ਦੀ ਜਿਹੜੀ ਸਰਕਾਰ ਆ, ਉਹ ਸੁੱਤੀ ਪਈ ਨਜ਼ਰ ਆ ਰਹੀ ਆ, ਉਹਦੀ ਕੋਈ ਉਹ ਜ਼ਿੰਮੇਵਾਰੀ ਆਪਣੀ ਨਿਭਾਉਂਦੀ ਨਹੀਂ ਦਿਖ ਰਹੀ ਹੈਗੀ। ਸੋ ਸਾਡੀ ਬੇਨਤੀ ਆ ਮੁੱਖ ਮੰਤਰੀ ਪੰਜਾਬ ਨੂੰ ਕਿ ਕੇਂਦਰ ਦੇ ਨਾਲ ਤਾਲਮੇਲ ਕਰਕੇ, ਤੁਹਾਡੇ ਭਾਸ਼ਣਾਂ ਦੀ, ਤੁਹਾਡੀਆਂ ਪ੍ਰੈਸ ਕਾਨਫਰੰਸਾਂ ਦਾ ਕੋਈ ਸਾਡੇ ਤੇ ਅਸਰ ਨਹੀਂ ਹੋਣਾ, ਕੋਈ ਪੰਜਾਬ ਦੇ ਕਿਸਾਨਾਂ ਤੇ ਅਸਰ ਨਹੀਂ ਹੋਣਾ। ਪੰਜਾਬ ਦਾ ਕਿਸਾਨ ਵੀ, ਆੜ੍ਹਤੀ ਵੀ ਤੇ ਸ਼ੈਲਰ ਵਾਲਾ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਦਾ ਤੇ ਤੁਹਾਡੇ ਸਾਹਮਣੇ ਇਹ ਗੱਲਾਂ ਬਾਰ-ਬਾਰ ਉਹ ਰੱਖਦੇ ਰਹੇ ਨੇ। ਪੰਜਾਬ ਦੀ ਸਿਆਸੀ ਪਾਰਟੀਆਂ ਰੱਖਦੀਆਂ ਰਹੀਆਂ, ਪੰਜਾਬ ਦਾ ਕਿਸਾਨ ਰੱਖਦਾ ਰਿਹਾ, ਪਰ ਹੁਣ ਤੱਕ ਜਿਹੜੀਆਂ ਗੱਲਾਂ ਤਿੰਨ ਮਹੀਨੇ ਪਹਿਲਾਂ ਕਰਨੀਆਂ ਚਾਹੀਦੀਆਂ ਸੀਗੀਆਂ, ਤੁਹਾਨੂੰ ਬੇਨਤੀ ਹੈ ਸਾਡੀ ਵੀ ਸਾਨੂੰ ਭਾਸ਼ਣ ਦੇਣ ਦੀ ਥਾਂ ਦੇ ਉੱਤੇ ਤੁਸੀਂ ਤਾਲਮੇਲ ਕਰਕੇ ਪੰਜਾਬ ਦੇ ਜਿਹੜਾ ਸੀਜ਼ਨ ਆ, ਇਹਨੂੰ ਸਮੂਥਲੀ ਚਲਾਉਣ ਦਾ ਪ੍ਰਬੰਧ ਕਰੋ।
ਠੀਕ ਹੈ।